डरने का नाम भी ना लो, बढ़े चलो, बढ़े चलो।
ठीक है सर।
वो सामने है मरहला, डाल दोगे ज़लज़ला, कदम से कदम मिला के चलो, बढ़े चलो, बढ़े चलो।
ਕਿੱਥੇ?
Audio Jungle. Audio Jungle.
ਪਹਿਲਾਂ ਤਾਂ ਆਪਾਂ ਜਿੱਥੇ ਖੜੇ ਆ ਕੁੜੀ ਰੋਡ ਤੇ, ਇਹ ਇੱਕ ਵੱਖਰਾ ਕੰਮ ਹੈ। ਇਹ ਕੰਮ ਹੈ ਕਿ ਜਿਹੜਾ ਸ਼ਹਿਰ ਦੇ ਵਿੱਚ ਦੀ ਨਾਲਾ ਆਉਂਦਾ ਹੈ ਆਪਣੇ ਲੋਹੇ ਬਾਜ਼ਾਰ ਔਰ ਮੁਕਤੀ ਬਾਜ਼ਾਰ ਵਿੱਚੋਂ ਗੰਦਾ ਨਾਲਾ, ਉਸ ਨਾਲੇ ਨੂੰ ਬੰਦ ਕਰਕੇ ਉਹਦੀ ਥਾਂ ਤੇ ਵੱਡੇ ਕਰੋੜ 60 ਲੱਖ ਰੁਪਏ ਦੀ ਲਾਗਤ ਨਾਲ ਇਹ ਕੰਮ ਜਿਹੜਾ ਹੈ ਮੁਕੰਮਲ ਹੋਏਗਾ ਔਰ ਇਹਦੇ ਨਾਲ ਜਿਹੜੇ ਵੱਡੇ ਪੱਧਰ ਤੇ ਮੱਛਰ ਔਰ ਮੱਖੀ ਦਾ ਹਮਲਾ ਹੁੰਦਾ ਹੈ ਸ਼ਹਿਰ ਵਾਸੀਆਂ ਤੇ, ਉਸ ਤੋਂ ਸ਼ਹਿਰ ਦੇ ਲੋਕਾਂ ਨੂੰ ਨਿਜਾਤ ਮਿਲੇਗੀ।
ਜੀ।
ਔਰ ਜਿਹੜੀ ਵੱਡੇ ਪੱਧਰ ਬਦਬੂ ਫੈਲਦੀ ਹੈ ਔਰ ਲੋਕ ਨੱਕ ਬੰਦ ਕਰ ਕਰਕੇ ਲੰਘਦੇ ਨੇ, ਤੇ ਉਹ ਤੋਂ ਵੀ ਨਿਜਾਤ ਮਿਲੇਗੀ। ਔਰ ਲੋਕਾਂ ਦਾ ਵੱਲੋਂ ਸੁੱਟੇ ਹੋਏ ਲਿਫਾਫੇ, ਕੂੜਾ ਕਰਕਟ ਇਹ ਭਰਿਆ ਰਹਿੰਦਾ ਹਮੇਸ਼ਾ ਨਾਲਾ, ਇਸ ਤੋਂ ਵੀ ਨਿਜਾਤ ਮਿਲ ਜਾਏਗੀ। ਔਰ ਪਾਈਪ ਪਾਉਣ ਤੋਂ ਬਾਅਦ ਇਹਦੇ ਉੱਪਰ ਰੋਡ ਬਣ ਜਾਏਗੀ ਔਰ ਜਿਹਦੇ ਨਾਲ ਖੁੱਲ੍ਹਾਪਨ ਵੀ ਸ਼ਹਿਰ ਦੇ ਵਿੱਚ ਮਹਿਸੂਸ ਹੋਏਗਾ, ਸਾਫ ਸੁਥਰਾਪਨ, ਖੁੱਲ੍ਹਾਪਨ ਔਰ ਸਫਾਈ ਪੱਖੋਂ ਵੀ ਇਸ ਦਾ ਵਧੀਆ ਮਤਲਬ ਵੀ ਆਪਾਂ ਨੂੰ ਬੈਨੀਫਿਟ ਮਿਲੇਗਾ।
ਹਰ ਸਾਲ ਪੈਸੇ ਖਰਚੇ ਜਾਂਦੇ ਨੇ ਸਫਾਈ ਨੂੰ ਲੈ ਕੇ ਵੀ, ਉਹ ਵੀ ਬੱਚੇ
ਹਾਂ, ਉਹ ਜਿਹੜੀ ਮਤਲਬ ਹਰ ਸਾਲ ਸਫਾਈ, ਨਾਲਿਆਂ ਦੀ ਸਫਾਈ ਦੇ ਸੰਬੰਧ ਵਿੱਚ ਵੱਡੀ ਰਕਮ ਇੱਕ ਖਰਚੀ ਜਾਂਦੀ ਹੈ, ਉਸ ਤੋਂ ਵੀ ਸਾਨੂੰ ਮਤਲਬ ਵੀ ਬਚਤ।
ਹੋਰ ਕਿਤੇ ਕਿਤੇ ਜਾਣੇ?
ਇਸ ਤੋਂ ਇਲਾਵਾ ਹੋਰ ਸੜਕਾਂ ਬਣਾਉਣ ਦਾ ਪ੍ਰੋਗਰਾਮ ਹੈ। ਇੱਕ ਤੇ ਬੱਸ ਸਟੈਂਡ ਹੈ, ਇੱਕ ਵਾਰਡ ਨੰਬਰ 5 ਦੇ ਵਿੱਚ ਹੈ, ਇੱਕ 2 14 ਦੇ ਵਿੱਚ ਹਨ ਕੰਮ, ਤੇ ਇੱਕ 3 ਨੰਬਰ ਵਾਰਡ 'ਚ ਹੈ, ਉਹ ਸਰੌਦ ਰੋਡ ਤੇ ਹੈ। ਇਹ ਸਾਰੇ ਕੰਮ ਜਿਹੜੇ ਹਨ ਉਹ ਅੱਜ ਆਪਾਂ ਸਟਾਰਟ ਕਰਨ ਜਾ ਰਹੇ ਹਾਂ ਔਰ ਇੱਕ ਦੋ ਦਿਨਾਂ ਬਾਅਦ ਜਿਹੜੇ ਬਾਕੀ ਰਹਿੰਦੇ ਕੰਮ ਨੇ ਉਹ ਵੀ ਸਟਾਰਟ ਕਰ ਦਿਆਂਗੇ। ਔਰ malerkotla ਜਿਹੜਾ ਹੈਗਾ, ਤੁਸੀਂ ਆਉਣ ਵਾਲੇ 3-4 ਮਹੀਨਿਆਂ 'ਚ ਦੇਖੋਗੇ ਕਿ ਤੋਂ malerkotla ਦੀ ਦਿੱਖ ਜਿਹੜੀ ਹੈ, ਲੁੱਕ ਜਿਹੜੀ ਹੈ, ਉਹ ਬਿਲਕੁਲ ਚੇਂਜ ਹੋ ਜਾਏਗੀ ਔਰ ਲੋਕਾਂ ਨੂੰ ਜਿਹੜੀਆਂ ਔਕੜਾਂ ਦਾ ਸਾਹਮਣਾ ਕਰਨਾ ਪਿਆ ਪਿਛਲੇ ਕਈ ਸਾਲਾਂ ਤੋਂ, ਉਹ ਤੋਂ ਨਿਜਾਤ ਮਿਲ ਜਾਏਗੀ ਔਰ ਲੋਕ ਸਮੂਥਲੀ ਲੋਕਾਂ ਦੀ ਜਿਹੜੀ ਆਮਦੋ ਰਫਤ ਔਰ ਵਹੀਕਲਸ ਦੀ ਆਮਦੋ ਰਫਤ, ਟ੍ਰੈਫਿਕ ਦੀ ਆਮਦੋ ਰਫਤ ਜਿਹੜੀ ਹੈ, ਉਹ ਬਾਸਾਨੀ ਜੋ ਹੈ ਚੱਲੇ।
ਸਰ, ਲੋਕਾਂ ਦੇ ਕੰਮ ਰੜਕਦੇ ਸੀ, ਸੜਕਾਂ ਹੋ ਗਈਆਂ, ਆਹ ਪੁਲ ਹੋ ਗਿਆ, ਪੈਪ ਪੈ ਸੀ, ਲੱਗਦਾ ਕਿ ਮੁਕੰਮਲ ਜਿਹੜਾ ਹੁਣ ਬਹੁਤ ਦੇਰ ਨਹੀਂ ਲੱਗਣੀ, ਜਲਦ ਜਲਦ ਸ਼ੁਰੂ ਹੋ ਖਤਮ ਹੋ
ਲੋਕਾਂ ਦੇ ਬੜਾ ਕੁ ਰੜਕਦਾ ਸੀ, ਲੋਕਾਂ ਦੇ ਨਫ਼ਰਤ ਦੀ ਰਾਜਨੀਤੀ ਰੜਕਦੀ ਸੀ, ਲੋਕਾਂ ਦੇ ਰੜਕਦਾ ਸੀ ਕਿ ਉਹਨਾਂ ਨਾਲ ਬਦਸਲੂਕੀ ਕੀਤੀ ਜਾਂਦੀ ਹੈ ਤੇ ਲੋਕਾਂ ਦੇ ਆ ਸੜਕਾਂ ਔਰ ਟ੍ਰੈਫਿਕ ਦਾ ਮਾੜਾ ਹਾਲ ਇਹ ਰੜਕਦਾ ਸੀ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਰਹਿਨੁਮਾਈ ਦੇ ਵਿੱਚ ਉਹ ਬੜੇ ਪੰਜਾਬ ਦੇ ਲਈ ਦਰਦ ਰੱਖਦੇ ਨੇ, ਤੜਪ ਰੱਖਦੇ ਨੇ ਔਰ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣ ਦੇ ਲਈ ਉਹ ਦਿਨ ਰਾਤ ਮਿਹਨਤ ਕਰ ਰਹੇ ਨੇ। ਪੰਜਾਬ ਦੀ ਸਾਰੀ ਜਿਹੜੀ ਕੈਬਨਿਟ ਹੈ, ਪੰਜਾਬ ਦੇ ਸਾਰੇ MLA ਸਾਹਿਬਾਨ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ, ਉਹਨਾਂ ਦੀ ਯੋਗ ਔਰ ਗਤੀਸ਼ੀਲ ਅਗਵਾਈ ਵਿੱਚ ਅਸੀਂ ਦਿਨ ਰਾਤ ਮਿਹਨਤ ਕਰ ਰਹੇ ਹਾਂ, ਮੋਢੇ ਨਾਲ ਮੋਢਾ ਲਾ ਕੇ ਅਸੀਂ ਚੱਲ ਰਹੇ ਹਾਂ। ਔਰ ਮਲੇਰਕੋਟਲੇ ਦੇ ਵਿੱਚ ਤੁਸੀਂ ਦੇਖਿਆ ਕਿ ਪਿਛਲੇ ਦਿਨਾਂ 'ਚ ਵੱਡੇ ਪੱਧਰ ਤੇ ਕਾਂਗਰਸ ਪਾਰਟੀ ਦੇ ਕੌਂਸਲਰ, ਅਕਾਲੀ ਦਲ ਦੇ ਕੌਂਸਲਰ, ਅਕਾਲੀ ਦਲ ਔਰ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ ਔਰ ਪੰਜਾਬ ਦੀ ਪਹਿਲੀ ਨਗਰ ਕੌਂਸਲ ਬਣ ਗਈ malerkotla. ਹੁਣ ਉਸ ਤੋਂ ਬਾਅਦ ਕੰਮਾਂ ਦੇ ਵਿੱਚ ਬੜੀ ਤੇਜ਼ੀ ਆਈ ਹੈ ਔਰ ਅਸੀਂ ਡੇ ਬਾਈ ਡੇ ਵੱਡੇ ਪੱਧਰ ਤੇ ਜਿਹੜੇ ਤਰੱਕੀਆਤੀ ਕੰਮ ਨੂੰ, ਵਿਕਾਸ ਦੇ ਕੰਮ ਨੂੰ ਉਹ ਸ਼ੁਰੂਆਤ ਕਰ ਰਹੇ ਹਾਂ।
ਪ੍ਰਧਾਨ ਜੀ, ਇੱਕ ਜਿਵੇਂ ਤੁਸੀਂ ਗੱਲ ਕਰੀ ਤੇ ਗੰਦਗੀ ਤੋਂ ਸਾਨੂੰ ਨਿਜਾਤ ਮਿਲੇਗੀ, ਵੱਡਾ ਜੇਕਰ ਡੰਪ ਜਿਹੜਾ ਹੈ ਸ਼ਹਿਰ ਦੇ ਅੰਦਰ ਬੱਸ ਸਟੈਂਡ ਤੇ ਲੱਗਿਆ ਹੋਇਆ ਬੈਕ ਸਾਈਡ ਤੇ, ਉਹਦੇ ਬਾਰੇ ਤੁਹਾਡਾ ਕੀ ਪਲਾਨ ਆ? ਉਹਨੂੰ ਕਦੋਂ ਤੱਕ ਤੁਸੀਂ ਉਹਨੂੰ ਕੰਪਲੀਟ?
ਉਹ 2 ਮਹੀਨੇ ਬਾਅਦ ਤੁਸੀਂ ਦੇਖੋਗੇ ਉੱਥੇ ਹੋਣਾ ਨਹੀਂ, ਉਹਦੇ ਲਈ ਵੀ ਪਲੈਨਿੰਗ ਹੋ ਗਈ, ਉਹ ਵੀ ਚੱਕ ਲੈਣਾ।
ਅੱਛਾ ਜੀ ਸਾਹਿਬ, ਜਿਹੜੀਆਂ ਗਰੰਟੀਆਂ ਨੇ ਅਮਲ ਹੋਣਾ ਸ਼ੁਰੂ ਹੋ ਗਿਆ, ਜਿਸ ਤਰ੍ਹਾਂ 300 ਯੂਨਿਟ ਬਿਜਲੀ ਮਾਫ ਦਾ ਐਲਾਨ ਹੋਇਆ 1 ਜੁਲਾਈ ਤੋਂ, ਕੀ ਲੱਗਦਾ ਮਤਲਬ ਲੋਕ ਹੁਣ ਭਰੋਸਾ ਪੂਰਾ ਜਤਾਉਣਗੇ ਜਿਨ੍ਹਾਂ ਨੂੰ ਮੌਕਾ ਮਿਲਿਆ ਸੀ ਕਾਂਗਰਸੀ ਖਾਸ ਤੌਰ ਤੇ?
ਨਹੀਂ, ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਤੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ 'ਚ, ਆਮ ਆਦਮੀ ਪਾਰਟੀ ਦੀਆਂ ਪਾਲਿਸੀਆਂ ਤੇ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਤੇ ਫਰਵਰੀ ਵਿੱਚ ਹੀ ਭਰੋਸਾ ਪ੍ਰਗਟਾਤਾ ਸੀ।
ਨਹੀਂ, ਕਾਂਗਰਸੀ ਜਿਵੇਂ ਸਿੱਧੂ ਵਰਗੇ ਹੁਣ ਵੀ ਕਮੈਂਟ ਕਰਦੇ ਸੀ।
ਤਾਂ ਹੀ ਤਾਂ ਮਤਲਬ ਹੈ ਸਿੱਧੂ ਵਰਗੇ ਠੋਕੋ ਤਾਲੀ ਜਿਹੜੇ ਉਹ ਠੋਕਤੇ, ਚੰਨੀ ਨੂੰ ਬੱਕਰੀਆਂ ਚੋਣ ਲਾਤਾ, ਸਾਰੇ ਭਜਾਤੇ ਜੀ। ਕੈਪਟਨ ਅਮਰਿੰਦਰ ਸਿੰਘ ਵਰਗੇ ਮੌਜੂਦਾ ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ, ਦੋਵੇਂ ਬਾਦਲਾਂ ਦੀ ਜੋੜੀ ਬਾਪ ਪੁੱਤ ਦੀ, ਸਾਰੇ ਮਤਲਬ ਵੀ ਭਜਾਤੇ। ਔਰ ਇਹ ਪਹਿਲਾ ਮੌਕਾ, ਇਤਿਹਾਸਕ ਮੌਕਾ ਹੈ ਕਿ ਜਦੋਂ ਪੰਜਾਬ ਦੇ ਲੋਕਾਂ ਨੇ ਇੱਕ ਨਵੀਂ ਪਾਰਟੀ ਨੂੰ ਇੰਨਾ ਵੱਡਾ ਮੈਂਡੇਟ ਦਿੱਤਾ ਹੈ, ਇੰਨਾ ਵੱਡਾ ਭਰੋਸਾ ਜਤਾਇਆ ਹੈ। ਔਰ ਆਮ ਆਦਮੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਰਹਿਨੁਮਾਈ ਦੇ ਵਿੱਚ ਸਰਕਾਰ ਜਿਹੜੀ ਹੈ ਉਹ ਉਹਨਾਂ ਸਾਰੀਆਂ ਗਰੰਟੀਆਂ ਨੂੰ ਪੂਰਾ ਕਰੇਗੀ ਜੋ ਅਸੀਂ ਇਲੈਕਸ਼ਨ ਦੇ ਮੌਕੇ ਤੇ ਪੰਜਾਬ ਦੇ ਲੋਕਾਂ ਨੂੰ ਦਿੱਤੀਆਂ ਸੀ।
ਸਰ, ਵਿਕਾਸ।
ਤੁਸੀਂ ਦੇਖ ਰਹੇ ਹੋ ਕਿ ਜਿਹੜੀ ਬਿਜਲੀ ਮੁਫਤ ਕਰਨ ਦੀ 300 ਯੂਨਿਟ ਹਰ ਮਹੀਨੇ ਮੁਫਤ ਦੇਣ ਦੀ ਗਰੰਟੀ ਸੀ, ਉਸ ਦਾ ਕੱਲ੍ਹ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਔਰ ਸਟੈਪ ਬਾਈ ਸਟੈਪ ਅਸੀਂ ਬਾਕੀ ਜਿਹੜੀਆਂ ਗਰੰਟੀਆਂ ਨੇ, ਉਹ ਵੀ ਛੇਤੀ ਪੂਰੀਆਂ ਕਰਾਂਗੇ।
ਆਖਰੀ ਸਵਾਲ ਹੈ, ਵਿਕਾਸ ਕਾਰਜਾਂ ਦੇ ਕੰਮਾਂ ਤੋਂ ਬਾਅਦ ਲੱਗਦਾ ਕਿ ਸ਼ਹਿਰ ਦੇ ਹਲਕੇ ਦੇ ਲੋਕਾਂ ਨੂੰ, ਜ਼ਿਲ੍ਹੇ ਦੇ ਲੋਕਾਂ ਨੂੰ ਕੋਈ ਵੱਡਾ ਤੋਹਫਾ ਆਉਣ ਵਾਲੇ ਦਿਨਾਂ 'ਚ ਮਿਲ ਸਕਦਾ ਹੈ, ਕੋਈ ਵੱਡਾ ਤੋਹਫਾ?
ਦੇਖੋ, ਤੋਹਫੇ ਕਈ ਮਤਲਬ ਹੈ ਸਾਡੇ ਕੋਲ ਤਿਆਰ ਪਏ ਨੇ, ਉਹ ਇਨਸ਼ਾਅੱਲਾ ਮਤਲਬ ਸਮੇਂ-ਸਮੇਂ ਤੇ ਦਵਾਂਗੇ ਔਰ ਜਦੋਂ ਤੋਹਫਾ ਦੇਣ ਦੀ ਅਸੀਂ ਤਿਆਰੀ 'ਚ ਹੋਵਾਂਗੇ, ਉਸ ਤੋਂ ਪਹਿਲਾਂ ਅਸੀਂ ਤੁਹਾਨੂੰ ਮਤਲਬ।